ਹੁਸ਼ਿਆਰਪੁਰ ਦੇ ਮੁਹੱਲਾ ਬਹਾਦਰਪੁਰ ਵਿਖੇ ਇੱਕ ਮਕਾਨ ਦੇ ਵਿੱਚ ਬੀਤੇ ਦਿਨੀ ਅੱਗ ਲੱਗ ਜਾਂਦੀ ਹੈ, ਜਿਸ ਨਾਲ ਪੂਰਾ ਪਰਿਵਾਰ ਇੱਕ ਸੋਗ ਦੀ ਲਹਿਰ ਦੇ ਵਿੱਚ ਹੈ। ਪ੍ਰਸ਼ਾਸਨ ਕੋਲੋਂ ਵੀ ਅਪੀਲ ਕਰ ਰਹੇ ਨੇ ਕਿ ਉਹਨਾਂ ਨੂੰ ਕੋਈ ਨਾ ਕੋਈ ਮੁਆਵਜ਼ਾ ਦਿੱਤਾ ਜਾਵੇ, ਪਰ ਅੱਗ ਦਾ ਅੱਗ ਦੇ ਲੱਗਣ ਦਾ ਜੋ ਕਾਰਨਾਂ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ। ਅਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਅੱਗ ਦੇ ਲੱਗਣ ਦੇ ਕੀ ਕਾਰਨ ਨੇ ਤੇ ਕਿਵੇਂ ਅੱਗ ਇੱਥੇ ਲੱਗ ਚੁੱਕੀ ਸੀ। ਕੀ ਨਾਮ ਹੈ ਜੀ ਸਰ?
ਨਰੇਸ਼ ਕੁਮਾਰ ਜੀ।
ਨਰੇਸ਼ ਕੁਮਾਰ, ਕਿ- ਕਿਹੜੇ ਮੁਹੱਲੇ ਤੋਂ ਜੀ?
ਬਹਾਦਰਪੁਰ ਜੀ।
ਬਹਾਦਰਪੁਰ ਤੋਂ। ਤੇ ਕਿਵੇਂ ਇਹ ਹਾਦਸਾ ਵਾਪਰਿਆ ਅੱਗ ਲੱਗਣ ਦਾ ਜੀ?
ਅਸੀਂ ਜੀ, ਦ- ਅ, ਅ, ਸਾਢੇ ਅੱਠ ਵਜੇ ਮਤਲਬ ਮਾਤਾ ਚਿੰਤਪੁਰਨੀ ਮੇਲੇ ਗਏ ਸੀਗੇ, ਤਾਂ
ਇਹ ਤਾਂ ਗਏ ਸੀ ਘੁੰਮਣ।
ਅੱਛਾ ਜੀ।
ਮੁੜ ਕੇ ਅਸੀਂ ਦਸ, ਸਾਢੇ ਦਸ, ਗਿਆਰਾਂ ਵਜੇ ਆਏ। ਆਉਂਦਿਆਂ ਨੂੰ ਲਪਟਾਂ ਪਈਆਂ ਪਈਆਂ ਸੀ ਸਾਰੇ ਘਰ ਦੇ ਵਿੱਚ।
ਤੇ ਘਰ ਵਿੱਚ ਕੌਣ ਸੀ ਮੌਜੂਦ ਉਸ ਵੇਲੇ?
ਘਰ ਦੇ ਵਿੱਚ ਕੁਛ ਨਹੀਂ, ਇੱਧਰ ਕੋਈ ਨਹੀਂ ਸੀਗਾ, ਉੱਧਰਲੇ ਘਰ ਸੀਗੇ, ਇੱਧਰ ਤਾਲਾ ਲਗਾ ਕੇ ਗਏ ਸੀ।
ਘਰ 'ਚ ਅਸੀਂ ਸੀ। ਉੱਧਰ ਸੀਗੇ ਅਸੀਂ।
ਅਸੀਂ ਇੱਧਰ ਆ ਕੇ ਰਹਿਣਾ ਸੀ। ਉਸ ਤੋਂ ਬਾਅਦ ਉਹ
ਫਿਰ ਅੱਗ ਨੂੰ ਕਿਵੇਂ ਕਾਬੂ ਕੀਤਾ ਗਿਆ ਹੈ?
ਅੱਗ ਮਹੱਲੇ ਵਾਲਿਆਂ ਨੇ,
ਮਹੱਲੇ ਵਾਲਿਆਂ ਨੇ ਸਾਰਿਆਂ ਨੇ ਪਾਣੀ ਲਿਆ ਲਿਆ ਕੇ ਬਾਲਟੀਆਂ ਸੁੱਟੀਆਂ, ਫਿਰ ਉਹਦੇ ਨਾਲ ਬੰਦ ਕੀਤੀ ਅੱਗ ਨੂੰ।
ਤੇ ਤੁਹਾਨੂੰ ਕਿੰਨੇ ਚਿਰ ਬਾਅਦ ਇਸ ਦੀ ਖਬਰ ਮਿਲੀ ਹੈ?
ਇਹਨਾਂ ਨੂੰ ਫੋਨ ਕਰਿਆ।
ਅਸੀਂ ਮੇਲੇ 'ਤੇ ਗਏ ਸੀ, ਘਰਦਿਆਂ ਦਾ ਫੋਨ ਆਇਆ, ਫਿਰ ਅਸੀਂ ਫਟਾਫਟ ਘਰ ਆਏ, ਆ ਕੇ ਦੇਖਿਆ ਕਿ ਅੱਗ ਬੁਝਾ ਦਿੱਤੀ ਸੀ, ਸਮਾਨ ਸਭ ਕੁਛ ਖਤਮ।
ਤੁਹਾਡੇ ਪਹੁੰਚਣ ਤੱਕ ਅੱਗ ਬੁਝ ਚੁੱਕੀ ਸੀ?
ਹਾਂਜੀ, ਉਹ ਵੀ ਆਏ ਸੀਗੇ ਮ- ਅੱਗ ਬੁਝਾਉਣੇ ਵਾਲੇ।
ਹਾਂਜੀ, ਬੁਝ ਚੁੱਕੀ ਸੀ। ਫਾਇਰ ਬ੍ਰਿਗੇਡ ਵਾਲੇ ਵੀ ਆਏ ਸੀਗੇ ਬੁਝਾਉਣ ਵਾਲੇ।
ਅੱਛਾ ਜੀ, ਫਾਇਰ ਬ੍ਰਿਗੇਡ ਵਾਲੇ ਪਹੁੰਚ ਗਏ ਸੀ ਟਾਈਮ ਨਾਲ?
ਹਾਂਜੀ।
ਹਾਂਜੀ, ਆ ਗਏ ਸੀ, ਆ ਗਏ ਸੀ।
ਤੇ ਕੋਈ ਅ, ਪ੍ਰਸ਼ਾਸਨ ਦਾ ਅਧਿਕਾਰੀ ਕੋਈ ਪਹੁੰਚਿਆ, ਕੋਈ ਮੁਆਵਜ਼ਾ ਲਿਆ?
ਨਹੀਂ ਪਹੁੰਚਿਆ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਹੋ ਚੁੱਕਿਆ ਇਸ ਵੇਲੇ?
ਮੇਰਾ ਸਮਾਨ ਹੋਊਗਾ ਕੋਈ ਲੱਖ ਡੇਢ ਲੱਖ ਤੱਕ ਹੋਊਗਾ, ਐਲ ਸੀ ਡੀਆਂ ਸੀ ਲੋਕਾਂ ਦੀਆਂ, ਬਾਕੀ ਸਮਾਨ ਸੀਗਾ ਕਾਫੀ ਲੋਕਾਂ ਦਾ, ਉਹ ਸਾਰਾ ਜ਼ਿਆਦਾ ਲੱਗਿਆ, ਸਾਰਾ ਸਮਾਨ ਫੁੱਕ ਗਿਆ,
ਦੇਖ ਲਓ ਤੁਸੀਂ। ਟੀ ਵੀ ਸੀਗੇ। ਆਹ ਦੇਖੋ, ਫਰਿੱਜ ਸੀ, ਕੂਲਰ ਸੀ, ਸਾਰਾ ਕੁਝ ਸੀਗਾ।
ਸਭ ਕੁਛ ਖਤਮ।
ਹਾਂਜੀ।
ਹਾਂਜੀ ਭਾਜੀ, ਸਾਨੂੰ ਤਾਂ ਪਤਾ ਨਹੀਂ ਲੱਗਿਆ, ਅਸੀਂ ਨਾ ਉੱਧਰਲੇ ਘਰ ਸੀਗੇ, ਸਾਨੂੰ ਲੋਕਾਂ ਨੇ ਦੱਸਿਆ ਆ ਕੇ। ਜਦੋਂ ਅਸੀਂ ਆਏ, ਇਹਨਾਂ ਦੀਆਂ ਲਾਟਾਂ ਨਿਕਲਦੀਆਂ ਸੀ, ਪਟਾਕੇ ਵੱਜਦੇ ਸੀ। ਹੁਣ ਤਾਂ ਲੋਕਾਂ ਨੂੰ ਮੈਂ ਤਾਂ ਆ ਕੇ ਦੁਹਾਈ ਪਾਈ, ਮੈਂ ਕਿਹਾ ਹਾਏ, ਮੈਂ ਕਿਹਾ ਪਾਣੀ ਸਿੱਟ ਕੇ, ਮੈਂ ਕਿਹਾ ਅੱਗ ਬੁਝਾ ਦਿਓ, ਅੱਗ ਬੁਝਾ ਦਿਓ। ਤਾਂ ਵਿਚਾਰੇ ਸਾਰੇ ਜਣਿਆਂ ਨੇ ਬਾਲਟੀਆਂ ਇਕੱਠੀਆਂ ਕਰ ਕਰਕੇ ਪਾਣੀ ਲਿਆ ਲਿਆ ਕੇ ਤਾਂ ਅੱਗ ਬੁਝਾਈ। ਤੇ ਕੁੱਤਾ ਸੀਗਾ, ਉਹ ਮੈਂ ਖੋਲ੍ਹ ਕੇ ਅੱਗ ਬਲਦੀ ਚੋਂ ਲੈ ਕੇ ਗਈ।
ਪਰ ਜਿਸ ਤਰ੍ਹਾਂ ਅੱਗ ਦਾ ਤੁਸੀਂ ਕ- ਦੱਸ ਰਹੇ ਹੋ ਲਪਟਾਂ ਬਲ ਰਹੀਆਂ ਸੀ, ਤੇ ਉਸ ਵੇਲੇ ਅ, ਬਿਜਲੀ ਦੀਆਂ ਤਾਰਾਂ ਵੀ ਇੱਥੇ ਸੀ, ਬਿਜਲੀ ਤਾਰਾਂ ਨੂੰ ਅੱਗ ਪਈ ਸੀ, ਜੇ ਕੋਈ ਉਹਦੇ ਵਿੱਚ ਝੁਲਸ ਜਾਂਦਾ ਤਾਂ ਫਿਰ ਕੌਣ ਜ਼ਿੰਮੇਵਾਰ ਸੀ ਉਸ ਵੇਲੇ?
ਹਾਂਜੀ ਹਾਂਜੀ, ਇਹ ਤਾਂ ਸਾਨੂੰ ਪਤਾ ਨਹੀਂ ਜੀ, ਇਹੀ ਨਹੀਂ ਸਾਨੂੰ ਪਤਾ ਕੀ ਹੋਇਆ ਕੀ ਨਹੀਂ ਹੋਇਆ।
ਕਿੰਨੇ ਕੁ ਸਮਾਨ ਦਾ ਮੰਨਦੇ ਹੋ ਨੁਕਸਾਨ ਹੋ ਚੁੱਕਿਆ ਸਰ?
ਸਮਾਨ ਆਏ ਦਾ ਹੈਗਾ ਹੀ ਆ ਜੀ, ਡੇਢ ਦੋ ਲੱਖ ਤਾਂ ਹੈਗਾ ਹੀ ਆ। ਮੈਂ ਤੁਹਾਨੂੰ ਦੱਸਿਆ, ਲੋਕਾਂ ਦਾ ਸਮਾਨ ਜ਼ਿਆਦਾ ਆ। ਠੀਕ ਆ, ਨਿਰਮਾਇਆ ਸੀਗਾ।
ਹੁਣ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਮ- ਹਾਲਾਤ ਦੇਖਣ ਜੀ?
ਹਾਂਜੀ, ਸਾਡੀ ਹਾਲਤ ਕਰਦੀ ਜਾਵੇ, ਮਦਦ ਕੀਤੀ ਜਾਵੇ ਸਾਡੀ।
ਕੋਈ ਆਇਆ ਇੱਥੇ ਦੇਖਣ ਵਾਸਤੇ?
ਨਹੀਂ, ਕੋਈ ਨਹੀਂ ਆਇਆ। ਮੈਂ ਐਮ ਸੀ ਨੂੰ ਵੀ ਕਹਿ ਕੇ ਆਈ, ਉਹ ਵੀ ਨਹੀਂ ਆਏ। ਐਮ ਇੱਥੇ ਸਾਡੇ ਪ੍ਰਵੀਨ ਸੈਣੀ।
ਕੌਣ ਹੈ ਐਮਸੀ ਇੱਥੇ? ਅੱਛਾ, ਕਿਹੜਾ ਨੰਬਰ ਵਾਰਡ ਤੁਹਾਡਾ?
ਹਾਂਜੀ, ਸਾਡਾ ਤਿੰਨ ਨੰਬਰ।
ਅੱਛਾ ਜੀ, ਉਹ ਵੀ ਨਹੀਂ ਪਹੁੰਚੇ ਇੱਥੇ?
ਕੋਈ ਨਹੀਂ ਆਇਆ। ਅਸੀਂ ਘਰ ਖੁਦ ਜਾ ਕੇ ਆਏ, ਫਿਰ ਅਸੀਂ ਉੱਥੇ ਜਾ ਕੇ ਆਏ ਚੈਂਪੇ ਕੋ, ਉੱਥੇ ਕਹਿੰਦੇ ਉਹਨਾਂ ਨੇ ਗਿਆਰਾਂ ਵਜੇ ਆਉਣਾ, ਉੱਥੇ ਵੀ ਨਹੀਂ ਸਾਨੂੰ ਮਿਲੇ।
ਕੀ ਮੰਗ ਕਰਦੇ ਹੋ ਤੁਸੀਂ?
ਬਸ ਜੀ, ਸਾਡੀ ਮਦਦ ਕੀਤੀ ਜਾਵੇ ਸਾਨੂੰ, ਹੋਰ ਤਾਂ ਸਾਨੂੰ ਕੁਛ ਨਹੀਂ ਚਾਹੀਦਾ।
ਇਹ ਮਕਾਨ ਨੂੰ ਜਿਹੜੇ ਅੱਗ ਲੱਗ ਚੁੱਕੀ ਸੀ ਤੇ ਤੁਹਾਡੇ ਤੁਸੀਂ ਕਿੱਦਾਂ ਇਸ ਨੂੰ ਦੇਖਿਆ ਜੀ?
ਭਾਜੀ, ਇਹ ਸਾਡੇ ਘਰ ਦੇ ਬਿਲਕੁਲ ਆਪੋਜ਼ਿਟ ਘਰ ਸੀਗਾ। ਸਾਨੂੰ ਪਟਾਕੇ ਦਾ ਪਟਕ ਪਟਕ ਜੀ ਦੀ ਆਵਾਜ਼ ਆਈ।
ਅੱਛਾ ਜੀ।
ਤੇ ਆਪਾਂ ਬਾਹਰ ਆ ਕੇ ਦੇਖਿਆ, ਧੂੰਆਂ ਸੀਗਾ। ਫਿਰ ਅਸੀਂ ਇਹਨਾਂ ਦੇ ਦੂਜੇ ਘਰ ਗਏ, ਉਹਨਾਂ ਨੂੰ ਬੁਲਾਇਆ ਕਿ ਲੋਕ ਖੋਲੋ। ਅਸੀਂ ਦਰਵਾਜ਼ਾ ਤੋੜ, ਉਦੋਂ ਲੱਟਾਂ ਕਾਫੀ ਚੱਲ ਰਹੀਆਂ ਸੀ, ਅੰਦਰ ਕਮਰੇ 'ਚ ਪੂਰੀ ਅੱਗ ਬਲੀ ਹੋਈ ਸੀ ਔਰ ਧੂੰਆਂ ਪੂਰਾ ਜ਼ਿਆਦਾ ਸੀਗਾ। ਉਦੋਂ ਫਿਰ ਮਹੱਲੇ ਦੇ ਸਾਡੇ ਆਲੇ ਦੁਆਲੇ ਬੰਦੇ ਇਕੱਠੇ ਹੋਏ ਤਾਂ ਅਸੀਂ ਬਾਲਟੀਆਂ ਦੇ ਨਾਲ ਪਾਣੀ ਸੁੱਟ ਕੇ ਅੱਗ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਸੀ।
ਹਾਂਜੀ।
ਹਾਂਜੀ, ਕੀ ਕਹਿਣਾ ਚਾਹੋਗੇ, ਜਿਹੜੇ ਅੱਗ ਲੱਗਣ ਦੇ ਕਾਰਨ ਦਾ ਕੁਝ ਹੈਗਾ ਪਤਾ?
ਇਹ ਅਸੀਂ ਕੋਠੇ ਤੇ ਆਪਣੇ ਲੰਮੇ ਪਏ ਸੀਗੇ, ਫਿਰ ਸਾਨੂੰ ਧੂੰਆਂ ਵੀ ਦਿਸਿਆ। ਅਸੀਂ ਕਿਹਾ ਵੀ ਪਤਾ ਨਹੀਂ ਕੁਛ ਜਾਂ ਕਰਦੇ ਹੋਣੇ ਆ ਤਾਂ ਆਇਆ ਵੀ ਧੂੰਆਂ ਆਉਂਦਾ ਪਿਆ। ਫਿਰ ਥੋੜ੍ਹੀ ਦੇਰ ਬਾਅਦ ਜਦੋਂ ਧੂੰਆਂ ਜ਼ਿਆਦਾ ਹੋ ਗਿਆ, ਫਿਰ ਅਸੀਂ ਰੌਲਾ ਪਾਇਆ ਸਾਰਿਆਂ ਨੇ, ਨੂੰ ਬਾਜਾਂ ਬੂਜਾਂ ਮਾਰੀਆਂ ਵੀ ਤੁਹਾਡੇ ਅੰਦਰ ਅੱਗ ਲੱਗ ਗਈ ਆ।
ਸੋ ਇਹ ਗਰੀਬ ਪਰਿਵਾਰ ਜੋ ਹੈ ਦਿਹਾੜੀ ਟੱਪਾ ਕਰਕੇ ਇੱਕ ਬਿਜਲੀ ਦਾ ਮਕੈਨਿਕ ਦਾ ਕੰਮ ਕਰਦਾ ਤੇ ਉਹਦੇ ਅ, ਮਕਾਨ ਜੋ ਹੈ ਸੜ ਕੇ ਸੁਆਹ ਹੋ ਚੁੱਕਿਆ ਤੇ ਉਹਨਾਂ ਪਰਿਵਾਰ ਵੱਲੋਂ ਪ੍ਰਸ਼ਾਸਨ ਤੇ ਅ, ਸਰਕਾਰ ਵੱਲੋਂ ਮੰਗ ਕੀਤੀ ਗਈ ਹੈ ਕਿ ਉਹਨਾਂ ਨੂੰ ਕੁਝ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਉਹ ਆਪਣੇ ਮਕਾਨ ਨੂੰ ਸੁਧਾਰ ਸਕਣ, ਆਪਣੇ ਮਕਾਨ ਦੁਬਾਰਾ ਤਿਆਰ ਕਰ ਸਕਣ। ਇਸ ਸੰਬੰਧੀ ਉਹਨਾਂ ਵੱਲੋਂ, ਪਰਿਵਾਰ ਵੱਲੋਂ ਇਹੀ ਕਿਹਾ ਗਿਆ ਕਿ ਮੁਹੱਲੇ ਦੇ ਵਾਰਡ ਦੇ ਜੋ ਐਮਸੀ ਸਾਹਿਬ ਨੇ, ਉਹ ਵੀ ਅਜੇ ਤੱਕ ਇਹਨਾਂ ਕੋਲ ਨਹੀਂ ਪਹੁੰਚੇ ਇਹਨਾਂ ਦਾ ਹਾਲ ਚਾਲ ਜਾਣਨ ਵਾਸਤੇ। ਤੇ ਸੋ ਐਮਸੀ ਸਾਹਿਬਾਂ ਨੂੰ ਇੱਕ ਬੇਨਤੀ ਹੈ ਕਿ ਇਹਨਾਂ ਦੇ ਪਰਿਵਾਰ ਦਾ ਹਾਲ ਚਾਲ ਜਾਣਨ ਵਾਸਤੇ ਤਾਂ ਪਹੁੰਚਿਆ ਜਾਵੇ ਤੇ ਇਹਨਾਂ ਦੀ ਜਿੰਨੀ ਵੀ ਮਾਲੀ ਸਹਾਇਤਾ ਅ, ਹੋ ਸਕਦੀ ਹੈ ਉਹ ਕੀਤੀ ਜਾਵੇ। GBC UPDATE ਲਈ ਕੈਮਰਾਮੈਨ ਜਤਿੰਦਰ ਸਿੰਘ ਨਾਲ ਮੈਂ ਨਵੀਨ ਸਿੰਘ ਚੀਮਾ, ਧੰਨਵਾਦ।